एक दो पीस होंगे। ये लो।
ਆ ਖੀਰ ਖਾਬ ਆ?
हाँ,
ਇਹਦਾ ਕੀ ਰੇਟ ਹੈ ਖੀਨ ਖਾਬ ਦਾ?
इनका साढ़े सात सौ।
ਸਾਰੇ ਕਿਤੇ ਅਲੱਗ-ਅਲੱਗ ਰੇਟ।
ਇਹ ਵੀ ਹੈ ਤਾਂ ਨਹੀਂ ਇਹ ਚਨੋਨ।
हाँ जी, ये भी क्वालिटी बहुत बेस्ट आएगी।
ਚਨੋਨ ਨਹੀਂ।
चलो ये ये खादी में आएगा,
ਹਮ ਹੋਰ ਕਪੜਾ।
ਇਹ ਖਾਦੀ ਤੁਹਾਡੇ ਕੋਲੇ ਖਾਦੀ, ਦੂਜਾ ਖਾਦੀ ਹੈਗਾ, ਓਰੀਜਨਲ ਪਿਓਰ ਖਾਦੀ ਹੁੰਦਾ, ਉਹ ਕਿਸੇ ਕੋਲੇ ਵੀ ਨਹੀਂ ਹੈਗਾ ਉਰੇ।
वो फिलहाल अभी वो खत्म, अभी खत्म हो गया ना स्टॉक उसका। हाँ, अभी सीजन गर्मी का आ गया ना, तो इसका।
ਇਹਦੀ ਤੁਸੀਂ ਕੱਲੀ ਸ਼ਰਟ ਵੀ ਦੇ ਦਿੰਦੇ ਹੋ?
हाँ, केली शर्ट ले लो,
ਕੱਲੀ ਸ਼ਰਟ ਕਿੰਨੇ ਦੀ ਦਓਗੇ?
केली शर्ट पड़ेगी, हाफ रेट हो जाएंगे।
ਕਿਤਨੇ ਕੀ?
चार सौ
ਕਿੰਨੇ ਕਲਰ ਨੇ ਇਹਦੇ ਵਿੱਚ?
तीन
ਠੀਕ ਹੈ, ਉਹ ਥੋੜਾ ਸ਼ਾਇਦ
ਸੂਟ ਸਾਢੇ ਸੱਤ ਸੌ ਦਾ, ਸ਼ਰਟ ਚਾਰ ਸੌ ਦੀ।
प्लेन सलवार है ना।
नहीं, अगर हमने प्लेन सलवार लेनी ना हो, ਕੱਲੀ ਸ਼ਰਟ।
हाँ, तो साढ़े तीन सौ रुपये लेस हो गया ना आपके सलवार के,
ਸਾਢੇ ਤਿੰਨ ਸੌ ਦੀ ਬਣੀ।
ਸਾਢੇ ਤਿੰਨ ਸੌ ਦੀ ਕਿਵੇਂ? ਸਾਢੇ ਸੱਤ ਸੌ ਦੀ ਕਹਿੰਦਾ ਇਹ ਸੂਟ।
साढ़े सात सौ होगा, साढ़े तीन सौ लेस हो गया ना आपके सलवार।
ਸਹੀ ਸਹੀ ਰੇਟ ਲਾ ਦੇ ਭਈਆ।
मैंने तो रेट ही बहुत कम से कम बताया। हाँ बेटे,
सेम कलर बॉटम में।
बॉटम देख बेटे, मिला देखो, देख सेकंड नंबर वाली देख, पाँच सौ आएगी।
ਸਕਾਸ ਬਰਾਸੋ ਸੋਹਣਾ ਹੈ ਨਾ ਫਰੰਟ ਜੇ ਹੈ ਨਾ,
ਹਮ।
ये वाला देखिए,
ਸਕਾਸ ਬਰਾਸੋ।
ले जा हैं चलना नहीं, ले दे
ओके, ये भी सेम
लाइट डार्क में दिखा देगा वो।
दोनों दिखा दो।
ले दिखा आए नहीं कुछ।
ਆਇਆ ਸੀ ਇਹਦਾ ਰੇਟ। ਆਹ ਕਲਰ ਨਹੀਂ ਚੱਲੂਗਾ, ਆਹ ਵਾਲਾ
ਹਾਂ, ਉਹ ਤਾਂ ਫਿਰ ਪਿੱਛੇ ਹੀ ਛੱਡੀ ਆ।
ਬਣਾ ਦਿਓ, ਅੱਗੇ ਹੋ ਕੇ ਬਣਾ ਦਿਓ। ਇਹ ਹੈਗਾ ਜੀ ਬਰਾਸੋ ਕਾਟਨ ਦਾ ਸੂਟ।
ਉਹ ਕਲਰ ਜਿਹਾ ਚੱਲੂ ਵੀਰੇ, ਆ ਹੋਰ
ਇਹ ਹੈਗਾ ਸਾਢੇ ਸੱਤ ਸੌ ਦਾ ਪੂਰਾ ਸੂਟ ਆ, ਪੰਜ ਮੀਟਰ।
ਥੋੜਾ ਜਿਹਾ। ਹਾਂ, ਇਹੋ ਜਿਹਾ ਕਲਰ ਚੱਲੂ, ਇਹੋ ਜਿਹਾ ਕਲਰ ਚੱਲੂ।
ਹਾਂ,
ਇਹ ਕਲਰ
ਇਹ ਕਾਹਦੀ ਸਲਵਾਰ ਆ? ਹੋਰ ਕਾਹਦਾ ਕੱਪੜਾ ਕ੍ਰਸ਼ ਦਾ ਸੂਟ?
ਸੋਹਣੀ ਲੱਗ।
ਕਿੰਨੇ ਦੀ ਸਲਵਾਰ ਆ? ਤੱਕ ਆ ਜਾਂਦੀ ਕਰਨੀ। ਇਹ ਕੀ ਫੈਬਰਿਕ ਹੈ ਵੀਰੇ?
ये आएगा जी, ये लीजा के ऊपर, लीजा का
ਲੀਜ਼ਾ ਲੀਜ਼ਾ ਗ੍ਰਾਸ ਕ੍ਰਸ਼, ਲੀਜ਼ਾ ਗ੍ਰਾਸ।
लीजा
ਇਹ ਬਰਾਸੋ
ਹੋਰ ਕਿਹੜੇ ਕਿਹੜੇ ਕਲਰ
ਇਹ ਦੇਖੋ ਜੀ, ਕਲਰ ਕਿੰਨੇ ਸੋਹਣੇ ਨੇਗੇ। ਇਹਦੇ ਵਿੱਚ ਤਿੰਨ ਚਾਰ ਕਲਰ ਨੇ। ਸਾਢੇ ਸੱਤ ਸੌ ਦਾ ਸੂਟ ਆਲ ਓਵਰ ਜੇ ਲੈਣਾ ਹੋਵੇ। ਇਹ 'ਚ ਇੱਕ ਕਲਰ ਆਗਾ, ਇੱਕ ਕਲਰ ਆਗਾ ਤੇ ਇੱਕ ਆਹ ਵਾਲਾ ਕਲਰ ਆਗਾ। ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਕਰਾਉਣਾ ਮੈਚਿੰਗ ਵੀ ਕਰਾ ਸਕਦੇ ਹੋ। ਜਿਵੇਂ ਆਹ ਵਾਲੀ ਬਾਟਮ ਲੱਗ ਜੂਗੀ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel sran family ਤੇ। ਆਪਾਂ ਕੱਲ ਕੱਪੜੇ ਲੈ ਕੇ ਆਏ ਸੀ ਜੀ, ਦਿਖਾਉਣ ਲੱਗੇ ਹੁਣ ਤੁਹਾਨੂੰ ਵੀਡੀਓ ਕੱਪੜੇ ਦੀ। ਹੁਣ ਤੁਸੀਂ ਦੇਖ ਦੇਖ ਦੱਸੀ ਜਾਓ ਕਿਹੜਾ ਤੁਹਾਨੂੰ ਪਸੰਦ ਆ, ਕਿਹਨੇ ਮੰਗਵਾਉਣਾ ਹੈ, ਕਿਸੇ ਨੇ ਆਰਡਰ ਦੇਣਾ, ਵਰਕ ਵਾਲਾ ਦੇਣਾ, ਪ੍ਰਿੰਟ ਸੂਟ ਮੰਗਵਾਉਣੇ ਆ, ਕੋਈ ਮੈਚਿੰਗ ਸੂਟ ਚਾਹੀਦੇ ਆ, ਆਪਾਂ ਸਾਰੇ ਘਰ ਤੱਕ ਪਹੁੰਚਾਵਾਂਗੇ। ਆਪਣਾ ਆਨਲਾਈਨ ਕੰਮ ਹੈ ਜੀ। ਦਿਖਾਉਣੇ ਜੀ। ਆ ਦੇਖੋ ਜੀ, ਇਹਨੂੰ ਕਹਿੰਦੇ ਨੇ ਫੈਂਡੀ ਸਿਲਕ,
ਹਾਂਜੀ, ਇਹ ਕੱਪੜਾ ਹੈਗਾ ਫੈਂਡੀ ਸਿਲਕ।
ਐਵੇਂ ਜੀ ਫੈਂਡੀ ਸਿਲਕ।
ਆਪਾਂ ਪਹਿਲਾਂ ਵੀ ਇਹਦੇ ਨਾਲ ਦਾ ਸੂਟ ਲੈ ਕੇ ਆਏ ਸੀ, ਤੁਸੀਂ ਦੇਖੀ ਹੋਣਾ ਗ੍ਰੀਨ ਕਲਰ ਦਾ, ਤੇ ਇਹ ਨਵੇਂ ਕਲਰ ਆ ਗਏ ਉਹਦੇ ਵਿੱਚ ਹੀ। ਤੇ ਬਾਹਲਾ ਸੋਹਣਾ ਕੱਪੜਾ ਜੀ, ਡਬਲ ਸ਼ੇਡਡ ਕੱਪੜਾ। ਇਹਦਾ ਇੱਕ ਸ਼ੇਡ ਤਾਂ ਇਹਦੀ ਹੈ ਗੋਲਡਨ ਉਹ ਹੁੰਦੀ ਆ ਤੇ ਅੰਦਰਲੀ ਸਾਈਡ ਆ ਜਿਹੜੀ ਇਹ ਫਰੋਜੀ ਕਲਰ ਦਾ। ਤੇ ਬਹੁਤ ਸੋਹਣਾ ਕੱਪੜਾ ਜੀ, ਪੂਰਾ ਐ ਚੀੜਾ ਕੱਪੜਾ। ਇਹ ਗੱਲ ਨਹੀਂ ਹੈਗੀ ਵੀ ਛਿੱਜੂਗਾ, ਕੋਈ ਸ਼ਿਕਾਇਤ ਆਊਗੀ ਹਨਾ। ਵਰਕ ਵਾਲਾ ਕੱਪੜਾ ਗਾ ਇਹ, ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਕੱਪੜਾ।
ਵੀ ਕੋਈ ਮਰਜ਼ੀ ਕਲਰ ਸਮਾ ਸਕਦਾ ਅਗਲਾ, ਗੋਲਡਨ ਵੀ।
ਹਾਂ, ਇਹਦੇ ਵਿੱਚ ਛੇ ਸੱਤ ਕਲਰ ਨੇਗੇ ਉਹਨਾਂ ਕੋਲੇ, ਅੱਠ ਕਲਰ ਨੇ।
ਅੱਠ ਕਲਰ
ਹਾਂ, ਤੇ ਇਹਦੇ ਵਿੱਚ ਆਪਾਂ ਦੋ ਕਲਰ ਲੈ ਕੇ ਆਏ ਆ, ਆਪਾਂ ਨੂੰ ਦੋ ਕਲਰ,
ਵੀ ਜਿਹੜਾ ਵੀ ਚਾਹੀਦਾ ਹੋਵੇ ਉਹੀ ਮਿਲ ਸਕਦਾ। ਇੱਕ ਆ ਹੈ ਜੀ, ਇਹ ਵੀ ਕਲਰ ਇਹ 'ਚ ਹੀ ਆ।
ਇੱਕ ਆਪਾਂ ਆਹ ਕਲਰ ਲੈ ਕੇ ਆਏ ਆ, ਇਹ ਵੀ ਫੈਂਡੀ ਸਿਲਕ ਹੀ ਆ। ਦੇਖੋ, ਇਹਦਾ ਇਹ ਹੈਗਾ ਬਾਹਰਲਾ ਤੇ ਇਹ ਹੈਗਾ ਅੰਦਰਲਾ ਸਾਈਡ ਇਹਦੀ।
ਪੁੱਟ ਸਿੱਧਾ।
ਹਾਂਜੀ, ਤੇ ਬਹੁਤ ਸੋਹਣੇ ਨੇ ਜੀ ਇਹ, ਸੱਚੀ ਬਹੁਤ ਸੋਹਣੇ ਆ। ਪਹਿਲਾਂ ਆਪਾਂ ਇਹ ਸੂਟ ਆਪਾਂ ਨੂੰ ਪਲੇਨ ਮਿਲੇ ਸੀ ਬਾਰਾਂ ਬਾਰਾਂ ਸੌ ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਮੇਰੀ ਸਿਸਟਰ ਨੇ ਇਹ ਕਲਰ ਲੈਤਾ, ਇਹਦੇ ਨਾਲ ਦਾ ਲੈਤਾ ਸੀਗਾ ਸੂਟ, ਤੇ ਹੁਣ ਉਹਨਾਂ ਨੇ ਡਿਸਕਾਊਂਟ ਕਰ ਰੱਖਿਆ। ਉਹ ਤਾਂ ਵੈਸੇ ਤਾਂ ਹਜ਼ਾਰ ਹਜ਼ਾਰ ਦਾ ਕਹਿੰਦੇ ਨੇ ਉਹ, ਪਰ ਆਪਾਂ ਅੱਠ ਅੱਠ ਸੌ 'ਚ ਇਹ ਬਾਈ ਕੀਤੇ ਨੇ ਦੋਨੇ ਪਲੇਨ, ਦੋਨੇ ਪਲੇਨ ਸੂਟ।
ਇਹ ਆ ਗਏ ਜਾਰਜਟ,
ਇਹ ਤੇ ਆਪਾਂ ਕਰਵਾਉਣਾ ਵਰਕ, ਤੇ ਵਰਕ ਕਰਵਾ ਕੇ ਆਪਾਂ ਭੇਜਣੇ ਨੇਗੇ। ਤੇ ਆਪਾਂ ਇਹ ਕਲਰ ਦੋ ਲੈ ਕੇ ਆਏ ਆਂਗੇ, ਤੇ ਦੋ ਸੂਟਾਂ ਦੀ ਡਿਮਾਂਡ ਸੀਗੀ, ਆਪਾਂ ਨੂੰ ਕਿਸੇ ਨੇ ਮੰਗਵਾਏ ਸੀ ਤੇ ਆਪਾਂ ਦੋ ਲੈ ਆਏ। ਇਹ ਵਾਲੇ ਕਲਰ ਲੈ ਕੇ ਆਏ ਆ, ਬਹੁਤ ਸੋਹਣੇ ਕਲਰ ਨੇ ਜੀ, ਸੱਚੀ ਬਹੁਤ ਸੋਹਣੇ ਕਲਰ ਨੇ। ਨੈਕਸਟ ਹੈਗੇ ਨੇਗੇ, ਹਾਂਜੀ, ਇਹ ਹੈਗਾ ਜਾਰਜਟ ਫੈਬਰਿਕ।
ਜਾਰਜਟ ਦੇ ਇਹ ਦੇਖੋ,
ਇਹਦੀ ਵੀ ਡਿਮਾਂਡ ਆਈ ਸੀ। ਬਹੁਤ ਸੋਹਣਾ ਕੱਪੜਾ ਜੀ, ਸੱਚੀ ਸੀਰੀਅਸਲੀ ਇੰਨੀ ਕੁ ਸੋਹਣੀ ਤਾਂ ਇਹਦੀ ਪ੍ਰਿੰਟਿੰਗ ਆ ਗਈ, ਇੰਨਾ ਸੋਹਣਾ ਇਹ ਕੱਪੜਾ, ਨਾਲੇ ਰੇਟ ਤੁਸੀਂ ਹੈਰਾਨ ਰਹਿ ਜਾਓਗੇ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਇਹ ਬਲੈਕ।
ਨਾਲੇ ਸਸਤਾ।
ਇਹ ਦੋ ਸੂਟ ਨੇਗੇ, ਇਹ ਦੋ ਸੂਟ ਕਿਸੇ ਨੇ ਮੰਗਵਾਏ ਨੇ, ਆਪਾਂ ਭੇਜਣੇ ਨੇਗੇ ਜੋਰਜੱਟ ਦੇ ਵਿੱਚ।
ਹਾਂ,
ਅਗਲੇ ਹੈਗੇ ਨੇਗੇ,
ਬਰਾਸ਼ੋ।
ਇਹ ਹੈਗਾ ਬਰਾਸ਼ੋ ਕੱਪੜਾ, ਜਿਹੜਾ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਚੱਲੀ ਜਾ ਰਿਹਾ। ਤੇ ਇਹ ਹੈਗੀ ਹੈ ਸ਼ਰਟ ਇਹਦੀ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ ਗਈ।
ਹਾਂ ਹਮ,
ਤੇ ਇਹਦੇ ਨਾਲ ਆਪਾਂ ਮੈਚਿੰਗ ਜਿਹੜੀਆਂ ਮੈਚਿੰਗ ਸੂਟ ਬਣਾਇਆ, ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਪਰ ਆਪਾਂ ਮੈਚਿੰਗ ਕਰਵਾਇਆ।
ਹਮ
ਇਹਦੇ ਨਾਲ ਆਪਾਂ ਗਲਾਸ ਸ਼ਿਮਰ ਦੀ ਬਾਟਮ ਲਗਵਾਈ ਆ, ਸਲਵਾਰ ਦਾ ਕੱਪੜਾ ਇਹ, ਤੇ ਬਹੁਤ ਸੋਹਣਾ ਜੀ ਕਲਰ, ਇਹ ਵੀ ਬਹੁਤ ਸੋਹਣੀ ਚੀਜ਼ ਆ ਗਈ ਇਹ।
ਸਲਵਾਰ ਵੀ ਸਾਰਾ ਸੂਟ ਵੀ ਮਿਲਦਾ ਤੇ ਮੈਚਿੰਗ ਵੀ ਮਿਲਦਾ।
ਹੂੰ ਹਾਂ, ਇਹ ਹਾਂ ਇਹ ਕਿਸੇ ਨੇ ਮੈਚਿੰਗ ਦੀ ਫਰਮਾਇਸ਼ ਤੇ ਆਪਾਂ ਮੈਚਿੰਗ ਲੈ ਕੇ ਆਏ ਆ।
ਇਹ ਕਿਸੇ ਨੇ ਮੈਚਿੰਗ ਦੀ ਡਿਮਾਂਡ ਕੀਤੀ ਸੀ।
ਆਲ ਓਵਰ ਵੀ ਲੈਣਾ ਉਹ ਵੀ ਮਿਲ ਜੂਗਾ। ਤੇ ਇੱਕ ਕਲਰ ਇਹ ਲੈ ਕੇ ਆਏ ਆ ਜੀ ਆਪਾਂ, ਦੇਖੋ ਇਹ ਵੀ ਕਿੰਨਾ ਪਿਆਰਾ ਕਲਰ ਆ।
ਹਮ,
ਇਹਦੇ ਨਾਲ ਆਪਾਂ ਲਗਵਾਈ ਹੈ ਚਨੂਨ ਦੀ ਸਲਵਾਰ। ਇਹ ਹੈਗਾ ਚਨੂਨ, ਦੇਖੋ ਕਿੰਨਾ ਸੋਹਣਾ ਕੱਪੜਾ, ਇਹ ਵੀ ਸ਼ਾਈਨ ਵਾਲਾ ਪੂਰਾ ਸੋਹਣਾ।
ਹਮ।
ਤੇ ਇਹਦੇ ਨਾਲ ਆਪਾਂ ਲਗਵਾਈਏ,
ਇਹ 'ਚ ਸੀਗੇ ਚਾਰ ਕਲਰ, ਚਾਰ ਕਲਰ ਸੀ।
ਹਾਂ ਇਹਦੇ ਵਿੱਚ ਚਾਰ ਕਲਰ ਸੀਗੇ, ਇੱਕ ਪਰਪਲ ਸੀਗਾ, ਹਾਂ ਹਾਂ ਇੱਕ ਫਰੋਜੀ ਕਲਰ ਸੀਗਾ।
ਇੱਕ ਪਰਪਲ, ਇੱਕ ਫਰੋਜੀ, ਇੱਕ ਆ ਸੀ ਗਾਜਰੀ ਪਿੰਕ ਆ, ਇੱਕ ਆ ਮਹਿੰਦੀ ਹੋ ਗਿਆ ਹਨਾ।
ਹਾਂ, ਤੇ ਆਪਾਂ ਨੂੰ ਇਹ ਦੋ ਕਲਰ ਵਧੀਆ ਲੱਗੇ, ਤੇ ਜਿਨ੍ਹਾਂ ਨੇ ਮੰਗਵਾਏ ਸੀ ਇਹ ਉਹਨਾਂ ਦੀ ਚੁਆਇਸ ਦੀ ਕਲਰ ਨੇਗੇ, ਤੇ ਆਪਾਂ ਇਹ ਦੋ ਕਲਰ ਲੈ ਕੇ ਆਏ ਆ। ਤੇ ਆਹ ਹੈਗਾ ਫੈਂਡੀ ਸਿਲਕ, ਦੇਖੋ ਬਹੁਤ ਸੋਹਣਾ ਕੱਪੜਾ ਜੀ ਆਹ ਵਾਲਾ ਹਨਾ, ਵਿਆਹਾਂ ਸ਼ਾਦੀਆਂ ਤੇ ਵੱਡੇ ਤੋਂ ਵੱਡੇ ਫੰਕਸ਼ਨ ਤੇ ਪਾਉਣ ਲਈ ਬਹੁਤ ਸੋਹਣੀ ਚੀਜ਼ ਆ। ਆਹ ਜੋਰਜੱਟ ਦਾ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ ਜੋਰਜੱਟ ਦੀ। ਤੇ ਅਗਲੇ ਨੈਕਸਟ ਹੈਗੇ ਨੇਗੇ ਆਹ ਵਾਲੇ,
ਆਹ ਵਾਲਾ।
ਇਹ ਵੀ ਆਪਾਂ ਵਰਕ ਲਈ ਲੈ ਕੇ ਆਏ ਆ, ਪਲੇਨ ਸੂਟ ਨੇਗੇ ਇਹ ਵੀ। ਇਹਦਾ ਵੀ ਕੱਪੜਾ ਜਿਹੜਾ ਹੈਗਾ ਦੇਖੋ ਕਿੰਨਾ ਸੋਹਣਾ ਕੱਪੜਾ, ਦੇਖੋ ਜੀ।
ਹਮ, ਹਮ।
ਐ ਕੋਈ ਵੀ ਸ਼ਿਕਾਇਤ ਨਹੀਂ ਕੱਪੜੇ ਦੀ, ਕੋਈ ਛਿੱਜਣ ਦੀ, ਕੋਈ ਬੁਰ ਦੀ, ਕੋਈ ਕਲਰ ਦੀ।
ਹਾਂ, ਪੂਰਾ ਕਰੜਾ ਕੱਪੜਾ।
ਚੀੜਾ ਦੇਖੋ ਪੂਰਾ, ਕਿੰਨਾ ਮਰਜ਼ੀ ਖਿੱਚ ਲਓ, ਇਹ ਗੱਲ ਨਹੀਂ ਹੈਗੀ ਵੀ ਕੋਈ ਛਿੱਜ ਜੂਗਾ ਇਹ ਕਿਸੇ ਪਾਸਿਓਂ ਵੀ।
ਹਮ
ਇਹਦੇ ਵਿੱਚ ਵੀ ਆਪਾਂ ਦੋ ਕਲਰ ਲੈ ਕੇ ਆਏ ਆ, ਇਹ ਵੀ ਕਿਸੇ ਦੀ ਡਿਮਾਂਡ ਤੇ ਲੈ ਕੇ ਆਏ ਆ, ਕਿਸੇ ਨੇ ਵਰਕ ਕਰਵਾਉਣਾ ਤੇ ਆਪਾਂ ਭੇਜਣੇ ਨੇਗੇ।
ਇੱਕ ਮਹਿੰਦੀ ਕਲਰ, ਇੱਕ ਹਾਂ ਮਹਿੰਦੀ ਕਲਰ।
ਹੂੰ ਮਹਿੰਦੀਆ ਕਲਰ ਆ
ਉਹ ਕਿਹੜਾ ਹੈਗਾ?
ਇਹ, ਸਲੇਟੀ ਜਾਂ ਬਲੂ ਜੀ ਸ਼ੇਡ, ਗ੍ਰੇ ਜਿਹਾ ਹਨਾ, ਕੁਛ ਗ੍ਰੇ ਜਿਹਾ ਹਨਾ।
ਗ੍ਰੇ ਗ੍ਰੇ ਕਾਰਬਨ ਗ੍ਰੇ ਆ ਗਿਆ।
ਇਹ ਕੈਮਰੇ 'ਚ ਥੋੜਾ ਜਿਹਾ ਹਨਾ ਤੁਹਾਨੂੰ ਕਲਰ ਨਹੀਂ ਕਲੀਅਰ ਆਊਗਾ, ਕਾਰਬਨ ਗ੍ਰੇ ਜਿਹਾ ਕਲਰ ਆ। ਦੇਖੋ ਇਦਾਂ ਦਾ ਇਹ ਜਿੱਦਾਂ ਹੁਣ ਦਿਸ ਰਿਹਾ ਤੁਹਾਨੂੰ। ਇਹ ਦੋਵੇਂ ਪਲੇਨ ਨੇ, ਇਹਨਾਂ ਤੇ ਵੀ ਆਪਾਂ ਵਰਕ ਕਰਵਾਉਣਾ। ਅੱਗੇ ਹੈਗਾ ਜੀ ਇੱਕ ਵਾਲਾ ਆਹ ਸੂਟ, ਇਹ ਹੈਗਾ ਮੋਟਾ ਸੂਟ, ਇਹ ਰੈਡੀ ਕਰਵਾਇਆ ਆਪਾਂ।
ਮੋਟਾ ਸੂਟ। ਇਹ ਪੌਂਚਿਆਂ ਵਾਲਾ ਵਰਕ ਆ।
ਹਾਂਜੀ, ਇੱਕ ਸਲਵਾਰ ਤੇ ਪੌਂਚਿਆਂ ਤੇ ਵਰਕ ਆਊਗਾ, ਇੱਕ ਬਾਹਾਂ ਤੇ ਆਊਗਾ।
ਪੌਂਚਿਆਂ ਤੇ ਆਊਗਾ ਸਲਵਾਰ ਦੇ, ਆਊਗਾ ਬਾਹਾਂ ਤੇ।
ਹਾਂ, ਆਹ ਚੀਜ਼ ਹੈਗੀ ਆ, ਬਾਹਾਂ ਦੇ ਉੱਤੇ ਵਰਕ ਆਗਾ।
ਖੋਲ ਕੇ ਐ ਬਾਹਾਂ ਤੇ ਪੌਂਚੇ ਸਲਵਾਰ ਦੇ ਮੂਹਰੀ ਤੇ
ਹਾਂ, ਤੇ ਇਹਦਾ ਹੈਗਾ ਫਰੰਟ,
ਫਰੰਟ ਤੇ।
ਆਹ ਦੇਖੋ ਜੀ, ਇਹਦਾ ਮੂਹਰੇ ਫਰੰਟ ਸ਼ਰਟ ਦਾ ਇਹ 'ਤੇ ਵੀ ਵਰਕ ਹੈਗਾ। ਹਾਂ, ਇਹ ਇੱਦਾਂ ਗਾ ਦੇਖੋ, ਇਹ ਵੀ ਕਿਸੇ ਲਈ ਰੈਡੀ ਕਰਵਾਇਆ ਆਪਾਂ, ਭੇਜਣਾ ਗਾ। ਮੋਟਾ ਸੂਟ ਹੈਗਾ ਦੇਖੋ, ਤੇ ਕਲਰ ਇਹਦਾ ਹੈਗਾ ਗਾਜਰੀ ਨਾਭੀ ਜਿਹਾ, ਥੋੜ੍ਹਾ ਜਿਹਾ ਇੱਦਾਂ ਜਿਹਾ ਸ਼ੇਡ ਹੈਗਾ।
ਹਮ ਪਰਪਲ ਜਿਹੀ ਟੋਨ ਆ।
ਹਾਂ, ਇਹ ਆਪਾਂ ਕਲਰ ਇਹ ਆਪਾਂ ਰੈਡੀ ਕਰਵਾ ਕੇ ਦਿੱਤਾ, ਇਹ ਆਪਾਂ ਭੇਜਣੇ ਨੇਗੇ। ਤੇ
ਇਹ ਕਈ ਸੂਟ ਸੀ ਜਿਹੜੇ ਅੱਗੇ ਮੋਟੇ ਕਰਵਾਏ ਹੋਏ ਸੀ, ਉਹ ਸੂਟ ਸਿਲਾਈ ਲਈ ਗਏ ਹੋਏ ਨੇ।
ਹਾਂ ਹਾਂ, ਇਹ ਕੁਝ ਸੂਟ ਸਿਲਾਈ ਲਈ,
ਇਹ ਇੱਕ ਸੂਟ ਲੇਟ ਆਇਆ ਵੀ ਤਾਂ ਕਰਕੇ ਤੁਹਾਨੂੰ ਲੇਟ ਦਿਖਾਇਆ।
ਹਾਂ, ਇਹਦੇ ਨਾਲ ਦੇ ਸੂਟ ਨੇ ਜਿਹੜੇ ਸਿਲਾਈ ਲਈ ਗਏ ਹੋਏ ਨੇਗੇ। ਇਹ ਇਕੱਲੇ ਹੀ ਸੀ, ਬਾਅਦ ਵਿੱਚ ਆਇਆਗਾ ਤੇ ਆਪਾਂ ਤਾਂ ਦਿਖਾਤਾ ਤੁਹਾਨੂੰ ਇਹ। ਤੇ ਆਹ ਵਾਲੇ ਸੂਟ ਤੁਸੀਂ ਦੇਖ ਲਓ, ਆਪਾਂ ਹਜੇ ਹਾਂ, ਇਹਦੇ 'ਚ ਵੀ ਕਲਰ ਹੈਗੇ ਨੇ, ਇਹਨਾਂ 'ਚ ਵੀ ਕਲਰ ਹੋਰ ਮਿਲ ਜਾਣਗੇ ਤੇ ਜਿਹੇ ਜਿਹੇ ਮਰਜ਼ੀ ਲੈ ਲਓ।
ਇਹਦੇ 'ਚ ਵੀ ਕਲਰ ਮਿਲ ਜਾਣਗੇ,
ਇਹਦੇ ਵਿੱਚ ਅੱਠ ਨੌ ਅੱਠ ਨੌ ਕਲਰ ਹੈਗੇ ਨੇ ਇਹਨਾਂ ਵਿੱਚ ਵੀ। ਤੇ ਹਾਂ, ਹੂੰ, ਇਹਦੇ ਵਿੱਚ ਵੀ ਕਲਰ ਨੇਗੇ।
ਅੱਠ ਕਲਰ ਇਹ 'ਚ ਨੇ, ਇਹ 'ਚ ਵੀ ਕਲਰ ਨੇ, ਚਾਰ ਕਲਰ ਇਹ 'ਚ ਸੀ।
ਹਾਂ, ਇਹਦੇ ਵਿੱਚ ਵੀ ਚਾਰ ਕਲਰ ਸੀਗੇ। ਤੇ ਹਜੇ ਆਪਾਂ ਤਿੰਨ ਚਾਰ ਦਿਨਾਂ ਤੱਕ ਤਿੰਨ ਚਾਰ ਦਿਨਾਂ ਤੱਕ ਜੀ ਆਪਣਾ ਹਾਂ ਨਵਾਂ ਸਟਾਕ ਆਊਗਾ ਤੇ ਆਪਣਾ ਗੇੜਾ ਲੱਗਣਾ ਫੇਰ ਮਲੇਰਕੋਟਲੇ ਦਾ, ਕਿਉਂਕਿ ਜਿਵੇਂ ਜਿਵੇਂ ਭੈਣਾਂ ਹਨਾ ਆਪਾਂ ਨੂੰ ਆਰਡਰ ਕਰਦੀਆਂ ਨੇ, ਫਿਰ ਆਪਾਂ ਨੂੰ ਜਾਣਾ ਪੈਂਦਾ ਉਵੇਂ ਉਵੇਂ ਕੱਪੜੇ ਦੇ ਲਈ।
ਨਵਾਂ ਸਟਾਕ ਆਉਣਾ।
ਤੇ ਇਹ ਸੂਟ ਆਪਾਂ ਹੁਣ ਰੈਡੀ ਕਰਵਾਵਾਂਗੇ ਤੇ ਫਿਰ ਡਿਸਪੈਚ ਕਰਾਂਗੇ ਜੀ ਸਾਰੇ ਕੱਪੜੇ। ਤੇ ਬਾਕੀ ਬਾਕੀ ਬਾਈ ਦੀ ਦੁਕਾਨ ਦਾ ਨੰਬਰ ਤਾਂ ਆਪਾਂ ਐਡਰੈਸ ਤਾਂ ਤੁਹਾਨੂੰ ਦਿੱਤਾ ਹੀ ਹੋਇਆ ਹਨਾ, ਕਈ ਵਾਰ ਨਹੀਂ ਪਤਾ ਲੱਗਦਾ ਤਾਂ ਕਮੈਂਟ ਕਰ ਲਿਆ ਕਰੋ ਜੀ ਹਨਾ। ਤੇ ਬਾਕੀ ਜਿਹਨੇ ਕਿਸੇ ਨੇ ਆਪਣੇ ਤੋਂ ਵੀ ਮੰਗਵਾਉਣਾ ਹੋਵੇ, ਆਪਾਂ ਵੀ ਭੇਜ ਦਾਂਗੇ ਜੀ, ਜਿੱਦਾਂ ਦਾ ਵੀ ਸੂਟ ਤੁਸੀਂ ਕਹੋਗੇ।
ਸਿਲਾਈ ਕਰਾ ਕੇ ਭੇਜਣਾ, ਸਿਲਾਈ ਕਰਾ ਕੇ, ਵਰਕ ਕਰਾ ਕੇ ਭੇਜਣਾ, ਵਰਕ ਕਰਾ ਕੇ।
ਹਾਂ, ਸਿਲਾਈ ਕਰਾ ਕੇ ਭੇਜਣਾ ਤੁਸੀਂ, ਬਿਨ ਵਿਦਆਊਟ ਸਿਲਾਈ ਭੇਜਣਾ ਉੱਦਾਂ ਵੀ ਭੇਜ ਦਾਂਗੇ ਆਪਾਂ। ਦੁਪੱਟੇ ਵਗੈਰਾ ਲੈਸ ਲਗਾ ਕੇ ਸਾਰਾ ਕੁਝ ਰੈਡੀ ਕਰਕੇ ਦੇਵਾਂਗੇ ਤੇ ਪੂਰਾ ਸੌ ਪਰਸੈਂਟ ਵਧੀਆ ਕੰਮ ਕਰਕੇ ਦੇਵਾਂਗੇ ਆਪਾਂ। ਤੇ ਵਰਕ ਵਾਲੇ ਸੂਟ ਜਿਹੜੇ ਇੱਕ ਦੋ ਹੋਰ ਗਏ ਹੋਏ ਨੇਗੇ, ਜੇ ਤਾਂ ਰੈਡੀ ਹੋ ਕੇ ਆ ਗਏ ਤਾਂ ਆਪਾਂ ਦਿਖਾ ਦਾਂਗੇ ਹਨਾ। ਜੇ ਕਿਸੇ ਨੇ ਵੀ ਆਰਡਰ ਦੇਣਾ ਹੋਇਆ ਭੈਣ ਨੇ ਜਾਂ ਕਿਸੇ ਨੇ ਵੀ ਮੰਗਵਾਉਣੇ ਹੋਣ ਸੂਟ ਤਾਂ ਕੰਟੈਕਟ ਕਰ ਲਿਓ ਜੀ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਨੰਬਰ ਹੋਊਗਾ, ਸਾਡਾ ਦੋਨਾਂ ਦਾ ਨੰਬਰ ਹੋਊਗਾ, ਤੁਸੀਂ ਕਿਸੇ ਵੀ ਨੰਬਰ 'ਤੇ ਕਾਲ ਕਰ ਲਿਓ ਤੇ ਆਪਾਂ ਤੁਹਾਨੂੰ ਦੱਸ ਦਾਂਗੇ ਜੋ ਵੀ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋਗੇ।
ਹਾਂਜੀ, ਜੇ ਕਿਸੇ ਨੂੰ ਵੀ ਰੇਟ ਚਾਹੀਦਾ ਹੋਇਆ ਸੂਟਾਂ ਦਾ ਤੇ ਆਪਾਂ ਨੂੰ ਕਮੈਂਟ ਕਰ ਲਿਓ ਜੀ, ਆਪਾਂ ਕਮੈਂਟਾਂ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਜੇ ਕੋਈ ਇੰਟਰਸਟਡ ਆ ਸੂਟਾਂ ਦੇ ਲਈ ਤੇ ਰੇਟ ਆਪਾਂ ਕਮੈਂਟ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਹਾਂਜੀ, ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਆਪਾਂ ਨੂੰ ਹਨਾ ਦੁਪੱਟਿਆਂ ਦੀ ਵੀਡੀਓ, ਦੁਪੱਟਿਆਂ ਦਾ ਫੈਬਰਿਕ ਚਾਹੀਦਾ। ਦੁਪੱਟਿਆਂ ਦਾ ਫੈਬਰਿਕ ਦੀ ਵੀਡੀਓ ਭੈਣੇ ਫਿਲਹਾਲ ਤਾਂ ਹੈ ਨਹੀਂ ਗੀ ਹਨਾ ਆਪਣੇ ਕੋਲੇ। ਬਾਕੀ ਜਦੋਂ ਆਪਾਂ ਜਾਵਾਂਗੇ ਹੁਣ ਦੁਬਾਰਾ ਆਪਣਾ ਜਿਹੜਾ ਫੈਬਰਿਕ ਲੈਣ, ਤੁਹਾਨੂੰ ਵੀਡੀਓ ਦੇਣ ਹਨਾ, ਜਾਂ ਲੈਣ ਕੁਛ ਵੀ ਨਵਾਂ, ਤਾਂ ਫਿਰ ਉਦੋਂ ਆਪਾਂ ਵੀਡੀਓ ਸਾਰੀ ਤੁਹਾਨੂੰ ਪਾਵਾਂਗੇ ਦੁਪੱਟਿਆਂ ਦੀ, ਸਾਰੇ ਫੈਬਰਿਕ ਦਿਖਾਵਾਂਗੇ, ਵਿਦ ਪ੍ਰਾਈਸ ਦੱਸਾਂਗੇ ਹਨਾ। ਓਨਾ ਟਾਈਮ ਵੇਟ ਕਰਿਓ ਭੈਣੇ ਹਨਾ। ਤੇ ਬਾਕੀ ਹਾਂਜੀ, ਬਾਕੀ ਇੱਕ ਬਰਾਸੋ ਜੋਰਜੱਟ ਦੇ ਲਈ ਕਮੈਂਟ ਆਇਆ ਸੀ। ਬਰਾਸੋ ਜੋਰਜੱਟ ਦੇ ਵਿੱਚ ਭੈਣੇ ਦੋ ਚਾਰ ਕੀ ਹਨਾ ਹੈਗੇ ਸੀਗੇ ਆਪਣੇ ਡਿਜ਼ਾਈਨ, ਤੇ ਬਾਕੀ ਜਿਹੜਾ ਨਵਾਂ ਸਟਾਕ ਆ ਉਹ ਆਉਣਾ, ਵਾਧੂ ਪ੍ਰਿੰਟ ਤੇ ਵਾਧੂ ਰੰਗ ਡਿਜ਼ਾਈਨ ਸਾਰਾ ਕੁਝ ਆਊਗਾ।
ਪੰਦਰਾਂ ਤਰੀਕ ਤੱਕ।
ਹਾਂ, ਪੰਦਰਾਂ ਤਰੀਕ ਤੱਕ ਵੇਟ ਕਰੋ ਹਨਾ, ਤੇ ਕਿਉਂਕਿ ਐਂ ਆ ਵੀ ਆਉਣ ਤੇ ਵੀ ਟਾਈਮ ਲੱਗਦਾ ਹਨਾ ਸਾਰਾ ਮਾਲ, ਤੇ ਫਿਰ ਉਹ ਆਪਾਂ ਤੁਹਾਨੂੰ ਦੇਵਾਂਗੇ ਨਵੀਂ ਵੀਡੀਓ, ਉਹਦੇ ਵਿੱਚ ਆਪਾਂ ਸਾਰਾ ਕੁਝ ਦਿਖਾਵਾਂਗੇ, ਜਿਹੜੇ ਨਵੇਂ ਡਿਜ਼ਾਈਨ ਪ੍ਰਿੰਟ ਕਲਰਸ ਜੋ ਵੀ ਆਇਆ ਬਰਾਸ਼ੋ ਦੇ ਵਿੱਚ। ਬਾਕੀ ਜਿਹੜੇ ਆਪਾਂ ਦੋ ਲੈ ਕੇ ਆਏ ਆ ਹੁਣ, ਇਹ ਤੁਹਾਨੂੰ ਦਿਖਾਤੇ, ਇਹਦੇ ਨਾਲ ਦੇ ਚਾਰ ਪੰਜ ਪੀਸ ਪਏ ਨੇ, ਕਲਰ ਵੀ ਪਏ ਨੇ। ਬਾਕੀ ਜੇ ਸਿੱਧੇ ਬਾਈ ਤੋਂ, ਉਹ ਵੀਰੇ ਦੀ ਦੁਕਾਨ ਤੋਂ ਜਿੱਥੋਂ ਆਪਾਂ ਲੈਂਦੇ ਆ ਕੱਪੜਾ ਮੋਸਟਲੀ, ਸ਼ਾਦਾਬ ਬਾਈ ਦੀ ਦੁਕਾਨ ਤੋਂ ਹਨਾ, ਉਹਨਾਂ ਦਾ ਨੰਬਰ ਆਪਾਂ ਉਹ ਵੀ ਦੇ ਦਾਂਗੇ, ਕਮੈਂਟ ਕਰ ਦਿਓ ਜੇ ਤੁਹਾਨੂੰ ਚਾਹੀਦਾ ਹੋਇਆ, ਮੰਗਵਾਉਣੇ ਹੋਣੇ online ਵੀ ਭੇਜ ਦੇਣਗੇ ਉਹ। ਪਏ ਨੇ ਇਹਦੇ ਵਿੱਚ ਕਈ ਕਲਰ ਪਏ ਨੇਗੇ, ਤੇ ਰੇਟ ਹੈਗਾ ਇਹਨਾਂ ਦਾ ਸਾਢੇ ਤਿੰਨ ਸੌ ਰੁਪਏ ਤੇ ਬਹੁਤ ਸੋਹਣਾ ਕੱਪੜਾ ਜੀ। ਤੇ ਉਹ ਵੀਰੇ ਦੀ ਦਾ ਪ੍ਰਾਈਸ ਆ ਜਿਹੜਾ ਸਾਰੀ ਮਾਰਕੀਟ ਦੇ ਵਿੱਚੋਂ ਬਹੁਤ ਸਹੀ ਹੁੰਦਾ, ਤੇ ਬਹੁਤ ਨਾਈਸ ਪਰਸਨ ਨੇ ਹਨਾ ਉਹ ਭਾਈ ਵੀ, ਵੀਰਾ ਗਾ ਜਿਹੜਾ, ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਉਹਨਾਂ ਤੋਂ ਮੰਗਾ ਸਕਦੇ ਹੋ, online ਵੀ ਭੇਜ ਦੇਣਗੇ। ਬਾਕੀ ਨਵਾਂ ਸਟਾਕ ਜਦੋਂ ਆਊਗਾ ਤਾਂ ਆਪਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇਵਾਂਗੇ। ਤੇ ਨਵੀਆਂ ਨਵੀਆਂ ਸੂਟਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਆਪਣੀ ਵੀਡੀਓ ਸ਼ੇਅਰ ਵੀ ਕਰਿਆ ਕਰੋ, ਤੇ ਲਾਈਕ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਮਿਲਦੇ ਹਾਂ ਹੁਣ ਨਵੀਂ ਵੀਡੀਓ ਦੇ ਨਾਲ ਜੀ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।